ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ
ਹਾਂ,
ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ, ਦੋ ਸੂਈਆਂ ਵਾ, ਇੱਕ ਗੱਭਣ ਆ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚੁਆਈ ਕਰਕੇ ਖੜੋ ਤੇ ਜਿਹੜੀ ਆ ਜਰਸੀ ਗੱਭਣ ਆ ਆਪਣੀ ਪਾਸ ਕਰਕੇ ਖੜੋ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਜੀ ਵੀਰ ਜੀ।
ਹਾਂਜੀ, ਗੁਰਵਿੰਦਰ ਭਾਜੀ ਗਏ ਜੀ ਕਿਤੇ?
ਉਹ ਅੱਜ ਵੀਰ ਜੀ ਉੱਧਰ ਗਏ ਜੇ ਜਿੱਧਰ ਪਾਣੀ ਨਹੀਂ ਆਇਆ, ਅੱਜ ਨਾਲੇ ਵਾਲੀ ਸਾਈਡ ਤੇ ਗਏ ਜੋ।
ਅਜਨਾਲੇ ਵਾਲੀ ਸਾਈਡ ਹੈ ਨਾ?
ਉਹ ਆਪਣੇ ਉਹਦਾ ਰਿਸ਼ਤੇਦਾਰ ਵੀ ਫਸੇ ਤੇ ਉਹਨਾਂ ਕੋਲ ਗਿਆ ਅੱਜ ਸਾਰਾ ਕੰਮ ਹੀ ਉਹਨਾਂ ਨੂੰ।
ਅੱਛਾ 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 ਅੱਛਾ,
ਉਹ ਆਖਣ ਡੇ ਵੀਰ ਜੀ ਨਾਲ ਵੀਡੀਓ ਪਾ ਦੇ ਅੱਜ ਫਿਰ।
ਠੀਕ ਹੈ।
ਹਾਂਜੀ,
ਆਹੋ ਚਲੋ ਉੱਧਰ ਵੀ ਜਾਣਾ ਚਾਹੀਦਾ ਵਾ, ਉੱਧਰ ਵੀ ਲੋੜ ਆ ਹੁਣ ਬੰਦਿਆਂ ਦੇ।
ਉਹਦਾ ਨੁਕਸਾਨ ਬੜਾ ਹੋਇਆ ਜੀ ਵੀਰ ਜੀ, ਉਹਨਾਂ ਇੱਕ ਡੰਗਰ ਡੁੰਗਰ ਫਸੇ ਪਾਣੀ 'ਚ ਡਿਆ ਨਾਲ।
ਹਾਂਜੀ ਹਾਂਜੀ। ਬਾਕੀ ਚਲੋ ਨੁਕਸਾਨ ਤੇ ਚਲੋ ਜਿਹੜਾ ਹੋਇਆ ਹੀ ਹੋਇਆ ਵਾ, ਮਦਦ ਵੀ ਬੜੀ ਹੋਈ ਆ। ਇੱਥੋਂ ਫਿਰ ਪਤਾ ਲੱਗਦਾ ਵੀ ਪੰਜਾਬੀ ਪੰਜਾਬੀ ਦੇ ਨਾਲ ਖਲੋਂਦਾ ਵਾ।
ਮਰਦ ਮਰਦ ਬਈ ਜੀ ਬਹੁਤ ਕੀਤੇ, ਬਹੁਤ ਬਹੁਤ ਚਲੋ
ਸਾਰੇ ਪੰਜਾਬ ਨੇ ਪੰਜਾਬ ਦੀ ਮਦਦ ਕੀਤੀ ਆ ਬਹੁਤ ਜ਼ਿਆਦਾ, ਜਿੰਨੀ ਆਸ ਨਹੀਂ ਉਹ ਤੋਂ ਵੱਧ ਮਦਦ ਹੋਈ ਆ।
ਬਹੁਤ ਭੈਣ ਭਰਾਵਾਂ ਨੇ ਮਦਦ ਕੀਤੀ ਵੀਰ ਜੀ, ਬਹੁਤ ਐਨ ਆਰ ਆਈਆਂ ਨੇ ਵੀ ਕੀਤੀ, ਆਪਣੇ ਪੰਜਾਬੀਆਂ ਨੇ ਬਹੁਤ ਕੀਤੀ
ਹਾਂਜੀ ਹਾਂਜੀ, ਬਾਹਰ ਜਿਹੜੇ ਵੀਰ ਬੈਠੇ ਆ ਉਹਨਾਂ ਨੇ ਵੀ ਬੜੀ ਮਦਦ ਕੀਤੀ। ਹਰ ਕੋਈ ਜਿੰਨੇ ਜਿੰਨੇ ਕੁ ਜੋਗਾ ਹੈਗਾ ਸੀ, ਭਾਵੇਂ ਕੋਈ ਜ਼ਿਆਦਾ ਪਾਉਣ ਵਾਲਾ, ਭਾਵੇਂ ਕੋਈ ਥੋੜ੍ਹੀ ਪਾਉਣ ਵਾਲਾ, ਹਰ ਕਿਸੇ ਨੇ ਕੁਛ ਨਾ ਕੁਛ ਹਿੱਸਾ ਪਾਇਆ ਹੀ ਆ ਜ਼ਰੂਰ।
ਕੀਤੀ ਵੀਰ ਜੀ। ਬਹੁਤ ਪੰਜਾਬੀਆਂ ਨੇ ਆਪਣਾ ਦੇਣ ਨਹੀਂ ਦੇ ਸਕਦੇ ਜੀ ਉਹਨਾਂ ਦਾ ਪੰਜਾਬੀਆਂ ਆਪਣਿਆਂ ਦਾ ਜੀ।
ਹਾਂਜੀ ਹਾਂਜੀ
ਬਾਕੀ ਇਹਦੀ ਕਿਰਪਾ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੀ ਬੜੀ ਕਿਰਪਾ ਜੀ।
ਹਾਂਜੀ। ਤੇ ਚਲੋ ਨਾਮ ਦੱਸ ਦਿਓ ਕਰੀ।
ਵੀਰ ਜੀ ਨਾਂ ਪ੍ਰਭਵੀਰ ਸਿੰਘ,
ਹਾਂਜੀ, ਤੇ ਸ਼ਹਿਰ ਮਜੀਠਾ ਤੇ ਤੇ ਜ਼ਿਲ੍ਹਾ ਅੰਮ੍ਰਿਤਸਰ।
ਸ਼ਹਿਰ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਵੀਰ ਜੀ।
ਫੋਨ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ, ਅਠਾਨਵੇਂ ਇੱਕ ਸੌ ਚਾਲੀ ਤਿਰਾਸੀ ਜ਼ੀਰੋ ਇਕਿਆਸੀ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਗੱਭਣ ਤੇ ਕਰ ਦਈਏ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਗੱਭਣ ਜੋ ਇਹ ਚੋਗੀ ਤੋਂ ਛਿੱਗੀ ਹੁੰਦੀ ਜੇ ਵੀਰ ਜੀ ਹੁਣ ਮੂੰਹ ਤੇ ਇਹ ਦਿਨ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਚੰਗੀ ਸਤਾਰਾਂ ਅਠਾਰਾਂ ਲੀਟਰ ਦੁੱਧ ਭਰੋ ਵੀਰ ਜੀ।
ਅੱਛਾ, ਠੀਕ ਹੈ।
ਚੰਗੇ ਚੱਡਾ ਚੁੱਡਾ ਚੰਗਾ ਖੁੱਲਾ ਜੀ ਵੀਰ ਜੀ ਥੱਲੇ ਦੇ, ਤੇ ਪੰਜਾਬ ਦੀ ਜਰਸੀ ਦੇ ਵੀਰ ਜੀ।
ਜਰਸੀ ਕ੍ਰੋਸ ਚ ਹੈਗਾ ਹਨਾ ਵਾਲੇ। ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਤੋਰਾ ਵੇਖਿਓ, ਇਹਦਾ ਥਣ ਥਣ ਵੀ ਚੰਗਾ ਲੱਗਾ ਜੀ ਵੀਰ ਜੀ।
ਬਾਕੀ ਥਣ ਇਹ ਆ ਵੀ ਜੇ ਭਲਾ ਭੁਲਾ ਪੈਂਦੀਆਂ ਹਵਾਨੇ ਤੇ, ਉਹਦੇ ਕਰਕੇ ਆ ਵੀ ਜਦੋਂ ਫਿਰ ਤਿਆਰ ਹੋ ਗਈ ਪੂਰਾ, ਜੇ ਥਣ ਕੱਢਣਾ ਵਾ ਜੇ ਇਹਨੇ।
ਭਲਾ ਵੇਖੋ ਵੀਰ ਜੀ। ਹਾਂ ਵੀਰ ਜੀ, ਪਹਿਲੇ ਸੂਏ ਸੋਨਾ ਕੀ ਹੈ ਵੀਰ ਜੀ ਨੇ,
ਸੂਆ ਇਹਦਾ ਕਿੰਨਵਾਂ ਜੇ? ਪਹਿਲਾ ਸੂਆ। ਸੂਆ ਇਹਨੇ ਸੋਹਣਾ ਹੁੰਦਾ। ਚੌਗੀ ਤੋਂ ਛਿੱਗੀ ਹੁੰਦੀ ਹੈ।
ਚੌਗੀ ਤੋਂ ਛਿੱਗੀ ਹੁੰਦੀ ਜੀ ਵੀਰ ਜੀ। ਬਾਕੀ ਵੀਰ ਜੀ ਠੰਡੀ ਧੀਰੀ ਜਿੱਦਾਂ ਮਰਜ਼ੀ ਵੀਰ ਜੀ ਬਹਿ ਜਾਓ ਥੱਲੇ।
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਹੈ। ਪਹਿਲੇ ਸੂਏ ਜਿਹੜਾ ਕਹਿੰਦੇ ਵੀ ਸਤਾਰਾਂ ਅਠਾਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਕੱਢੀ ਜਾਓ। ਅਜੇ ਆ ਪਿੱਛੋਂ ਸਾਰਾ ਹਵਾਨਾ ਇਹਨੇ ਭਰਨਾ ਵਾ, ਸੂਆ ਅਜੇ ਪਹਿਲਾਂ ਹੀ ਸੂਣਾ ਇਹਨੇ।
ਚੱਡਾ ਚੁੱਡਾ ਵੀ ਜੀ ਚੰਗਾ ਜੀ। ਅਜੇ ਵੇਖੋ ਵੀ ਜੀ, ਆਹ ਪਈਆਂ ਚੀਜ਼ਾਂ ਜੀ, ਵੇਖੋ, ਆਹ ਵੇਖੋ ਜੀ, ਪੂਰੀ ਵੱਟ ਪਏ ਜਿਹਦੇ।
ਠੀਕ।
ਬਾਕੀ ਵੀ ਜੀ ਕੱਦ ਕਾਦ ਵੀ ਚੰਗੀ
ਤੇ ਬਾਕੀ ਚੰਗੀ ਜੰਮੀ ਪਲੀ ਆ,
ਸਾਂਭੀ ਚੰਗੀ ਵੀ ਕਿਸੇ ਨੇ ਸਾਂਭੀ।
ਸਾਂਭੀ ਚੰਗੀ ਆ। ਬਾਕੀ ਹਵਾਨਾ ਪਛਾਣ ਨੂੰ ਵੀ ਚੰਗਾ ਤੇ ਹਵਾਨਾ ਗਾਂਹ ਨੂੰ ਵੀ ਚੰਗਾ।
ਗਾਂ ਨੂੰ ਵੀ ਉਹਨਾਂ ਵੀਰ ਜੀ, ਜਿੰਨਾ ਪਛਾਣ ਉਹਨਾਂ ਹੀ ਗਾਂ ਨੂੰ।
ਥਣ ਇਹਨੇ ਵਧੀਆ ਕੱਢ ਜਾਣਾ ਵਾ। ਹਲੇ ਇਹ ਆ ਵੀ ਜਿੱਦਣ ਪੂਰੀ ਤਿਆਰ ਹੋ ਗਈ ਤੇ ਉਦਣ ਥਣ ਬਣ ਜੂਗਾ ਚੰਗਾ।
ਅਜੇ ਵੀ ਜੀ ਦਿਨ ਲੈ ਜਾਣੇ, ਦੋ ਚਾਰ ਦਿਨ ਲੈ ਜਾਣੇ ਅਜੇ ਤਾਂ ਗਏ ਨੇ
ਹਾਂਜੀ। ਤੇ ਮੁੱਲ ਫਿਰ ਇਹਦਾ?
ਵੀਰ ਜੀ। ਮੁੱਲ ਭਾਵੇਂ ਪਚਵੰਜਾ ਕਰੀਏ, ਭਾਵੇਂ ਪੰਜਾਹ ਕਰੀਏ ਵੀਰ ਜੀ, ਸੰਤਾਲੀ ਦੀ,
ਹਾਂਜੀ, ਕਰ ਦਿਓ ਛੋਟ ਛਾਟ ਹੋਰ।
ਛਿਆਲੀ ਦੀ ਵੀਰ ਜੀ ਦੇ ਦਾਂਗੇ ਵੀਰ ਜੀ।
ਪੰਤਾਲੀ ਦੀ ਦੇ ਦਿਓ।
ਚਲੋ ਵੀਰ ਜੀ, ਪੰਤਾਲੀ ਦੀ ਵੀਰ ਜੀ। ਬਾਕੀ ਛੋਟ ਛੱਟਾ ਵੀ ਹੋਣਾ ਜੀ ਵੀਰ ਜੀ ਹੁਣ।
ਠੀਕ ਹੈ ਜੀ।
ਬਾਕੀ ਕੱਦ ਕਾਠ ਪੂਰਾ ਵੈੜ ਦਾ ਵੇਖੋ ਤੁਸੀਂ, ਚੰਗੀ ਠੰਡੀ ਜੀ ਵੀਰ ਜੀ।
ਹਾਂਜੀ ਹਾਂਜੀ
ਫੇਰ
ਠੀਕ ਹੈ ਜੀ।
ਆਹ ਵੀਰ ਜੀ ਦੂਜੇ ਨੰਬਰ ਤੇ ਆ ਜੀ
ਤੇ ਆ ਸੂਈ ਸਵਾਈ ਆ ਗਈ। ਕਿੰਨਾ ਜੀ ਇਹਦੇ ਕੋਲ ਦੁੱਧ?
ਵੀਰ ਜੀ, ਅੱਠ ਲੀਟਰ ਦੁੱਧ ਜੀ ਇਹਦੀ ਥੱਲੇ ਦੇ।
ਅੱਛਾ, ਪੱਕਾ ਦੁੱਧ ਹੈਗਾ ਜਿਹੜਾ।
ਹਾਂਜੀ ਹਾਂਜੀ, ਇਹ ਵੀ ਪਹਿਲੇ ਸੂਏ ਸੂਈ ਜੋ, ਵੱਛਾ ਜੀ ਮਗਰੇ ਦੇ ਵੀ।
ਅੱਛਾ, ਤੇ ਉਹ ਤਰ੍ਹਾਂ ਠੰਡੀ ਸੀਲ ਆ?
ਹਾਂਜੀ, ਠੰਡੀ ਸੀਲ ਵੀਰ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਥੋੜਾ ਝੱਬੂ ਦਾ ਕਰਦੀ ਆ, ਕਈ ਵਾਰੀ ਝੱਬੂ ਦੀ ਆਦਤ ਹੁੰਦੀ ਨਹੀਂ ਆ ਪਸ਼ੂ ਨੂੰ।
ਤਾਂ ਬੂਰਾ ਕਰਦੇ ਇੱਕ ਵੀਰ ਜੀ ਉੱਪਰ ਥਾਂ ਤੇ ਆਈ ਨਾ। ਬਾਕੀ ਵੀਰ ਜੀ ਦੁੱਧ ਅੱਠ ਲੀਟਰ ਹੈਗਾ ਇਸ ਥੱਲੇ ਦੇ।
ਤੇ ਹੱਥਾਂ ਨਾਲ ਵੀ ਦੇਖ ਸਕਦੇ ਜੇ ਇਹਦੇ ਲਾਗੇ।
ਹਾਂ, ਤੁਹਾਨੂੰ ਚੰਗਾ ਲੱਗਾ ਜੇ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਭਾਵੇਂ ਤੀਹ ਕਰੀਏ, ਸਤਾਈ ਦੀ ਹਾਂ ਨਾ ਵੀਰ ਜੀ।
ਪੰਜੀ ਦੀ
ਚਲੋ ਵੀਰ ਜੀ, ਤੁਹਾਡੀ ਆਖੀ ਪੰਜੀ ਦੀ ਹਾਂ ਨਾ ਵੀਰ ਜੀ।
ਜਾਨ ਤੋਂ ਪੰਜੀ ਦੀ ਹੈ ਨਾ।
ਠੀਕ ਹੈ ਵੀਰ ਜੀ। ਚਲੋ ਵੀਰ ਜੀ, ਹੜ੍ਹ ਆਏ ਆ, ਚੱਲ ਲੋਕੀ ਕਿ ਗਰੀਬ ਦਾ ਭਲਾ ਹੋ ਜਾਊ ਵੀਰ ਜੀ।
ਹਾਂਜੀ ਹਾਂਜੀ।
ਪਰ ਕਿੰਨੇ ਮੁੱਲ ਵੀ ਲੱਭਣੇ ਨਹੀਂ ਤੇ ਤੁਹਾਨੂੰ ਵੀ ਪਤਾ ਮੁੱਲ ਬਹੁਤ ਬਾਹਰ ਕੱਢਦੇ ਗਈਆਂ ਨੇ।
ਉਹ ਤਰ੍ਹਾਂ ਇਹ ਆ ਵੀ ਚਲੋ ਜੰਮੀ ਪਲੀ ਆ, ਇਹ ਆ ਵੀ ਚਲੋ ਵੀਰ ਜੀ ਨੇ ਪਹਿਲਾਂ ਦੱਸਣ ਦੇ ਵੀ ਸਿੰਗਾਂ ਕਰਕੇ ਥੋੜਾ ਜਿਹਾ ਜਿਹੜਾ ਫਰਕ ਪਿਆ ਵਾ।
ਚੰਗਾ ਕਰਕੇ ਉਹ ਤਾਂ ਗਾਈ ਤੁਹਾਨੂੰ ਪਤਾ ਇਹ ਚਾਲੀ ਚਾਲੀ ਦੇ ਲਾਗੇ ਜਾ ਕੇ ਵੀਰ ਜੀ ਗਾਈ ਹੈਗੀ।
ਹਾਂਜੀ। ਤੇ ਉਸ ਤਰ੍ਹਾਂ ਸਰੀਰੋਂ ਚੰਗੀ ਆ। ਇਹ ਆ ਵੀ ਹੁਣ ਜਿਹੜੇ ਇੱਧਰਲੇ ਏਰੀਏ ਦੇ ਪਸ਼ੂ ਥੋੜੇ ਜਿਹੇ ਪਾਣੀ ਦੇ ਮਾਰ ਕਰਕੇ ਥੋੜਾ ਜਿਹਾ ਤਰ੍ਹਾਂ ਦੁੱਧੋਂ ਘਟੇ ਆ ਜਾਂ ਲਾ ਲਓ ਝੜੀਆਂ ਕਰਕੇ ਥੋੜਾ,
ਝੜੀਆਂ ਕਰਕੇ ਵੀਰ ਜੀ, ਪੱਠੇ ਪੁੱਠੇ ਪਾਣੀ ਖਲੋ ਗਿਆ, ਪੱਠੇ ਮਰ ਗਏ ਲੋਕਾਂ ਦੇ ਗਾਈਆਂ ਦੇ ਵੀਰ ਜੀ,
ਹਾਂ ਇੱਧਰਲੇ ਏਰੀਏ ਇਹ ਚੀਜ਼ ਦਾ ਜਿਹੜਾ ਥੋੜਾ ਨੁਕਸਾਨ ਆ, ਪਸ਼ੂਆਂ ਦੇ ਚਾਰੇ ਦਾ ਨੁਕਸਾਨ ਜ਼ਿਆਦਾ ਹੋਇਆ ਵਾ ਜਿਹੜਾ।
ਨੁਕਸਾਨ ਜ਼ਿਆਦਾ ਹੋਇਆ ਵੀਰ ਜੀ। ਬਾਕੀ ਜਿੰਨੇ ਜੋਗੇ ਹੈਗੇ ਬਾਕੀ ਸਾਂਭੇ ਡੰਗਰ ਹਰ ਕਿਸੇ ਨੇ ਜ਼ਿਮੀਦਾਰ ਨੇ ਵੀਰ ਜੀ।
ਤੇ ਹਾਂਜੀ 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 ਹਾਂਜੀ। ਤੇ ਇਹ ਆ ਵੀ ਕਿਤੇ ਜਾ ਕੇ ਦਸ ਦਿਨ ਚੰਗੀ ਤਰ੍ਹਾਂ ਟਿਕ ਗਏ ਤੇ ਦੁੱਧੋਂ ਵਧਣ ਵਾਲੇ ਪਸ਼ੂ ਜਿਹੜੇ।
ਹਾਂ, ਬਾਕੀ ਵੀਰ ਜੀ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਦੋਵੇਂ ਟਾਈਮ ਖੜੇ। ਆਪਣੀ ਸਾਡੀ ਇੱਥੇ ਗਰੰਟੀ ਹੋਊ ਵੀਰ ਜੀ ਕਿੱਲੇ ਦੇ, ਉਹਨਾਂ ਦੇ ਕਿੱਲੇ ਦੀ ਗਰੰਟੀ ਕੋਈ ਨਹੀਂ ਵੀਰ ਜੀ ਹੋਊਗੀ।
ਹਾਂਜੀ ਹਾਂਜੀ। ਤੁਹਾਡੇ ਘਰੇ ਆਪਣੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਵੀਰ ਜੀ ਖੜੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਬੱਚਾ ਇਹਦਾ ਤੁਹਾਨੂੰ ਦਿਖਾ ਦਈਏ।
ਉਹ ਜੀ ਵੱਛਾ ਜੀ ਵੀਰ ਜੀ ਇਹਦਾ।
ਆਹ ਬੱਚਾ ਇਹਦਾ ਗਾਂ ਦਾ, ਤੇ ਆਹ ਵੱਛੀ ਆ ਜਿਹੜੀ ਹੁਣ ਗਾਂ ਤੁਹਾਨੂੰ ਦਿਖਾਉਣੀ ਆ।
ਇਹਦੇ ਕੋਲ ਕਿੰਨਾ ਹੈ ਦੁੱਧ?
ਵੀਰ ਜੀ, ਇਹਦੇ ਥੱਲੇ ਵੀ ਅੱਠ ਲੀਟਰ ਦੁੱਧ ਵੀ ਵਕਤ ਹੈਗਾ ਜੀ।
ਅੱਛਾ।
ਠੰਡੀ ਧੀਰੀ ਜੋ, ਨਿਆਣੇ ਤੋਂ ਬਿਨਾਂ ਜੋ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਵੱਛੀ ਜੋ ਮਗਰੇ ਦੇ ਵੀਰ ਜੀ।
ਅੱਛਾ, ਠੀਕ ਹੈ, ਤੋਰੋ ਹਾਂ ਫਿਰ।
ਹਾਂਜੀ।
ਰੱਸੀ ਪਾਉਣੀ ਤੇ ਕਹਿੰਦੇ ਪਾਓ, ਤੇ ਭਾਵੇਂ ਨਹੀਂ ਪਾਉਣੀ ਭਾਵੇਂ ਨਾ ਪਾਓ। ਤੇ ਇਹਦੇ ਮਗਰ ਵੀ ਵੱਛੀ ਹੈ।
ਇਹ ਚੱਡਾ ਵੀਰ ਜੀ ਗਾਂਹ ਨੂੰ ਰੱਖਦੀ ਸਾਰਾ ਹੀ।
ਮੰਨ ਦੀ ਧਾਕੇ ਦੀ ਥੋੜੀ ਗਾਂਹ ਨੂੰ ਆ। ਲੈ ਜਾ।
ਅਜੇ ਸੂਈ ਨੂੰ ਵੀ ਵੀਹ ਕੁ ਦਿਨ ਹੋਏ ਜੇ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਵੀਰ ਜੀ, ਹਾਂ ਨਾ ਇੱਕੋ ਹੀ ਮੁੱਲ ਇਹਦਾ, ਤੀਹ ਹਜ਼ਾਰ ਦੇ ਵੀਰ ਜੀ ਦੇ ਦਾਂਗੇ।
ਹਾਂਜੀ, ਤੀਹ ਦੀ ਕਰ ਦੋ ਕੋਈ ਛੋਟ ਛਾੜ
ਹਾਂਜੀ, ਕਰ ਦੋ ਵੀਰ ਜੀ, ਕੋਈ ਨਹੀਂ, ਭਲਾ ਹੀ ਹੋ ਜਾਏ ਕਿਸੇ ਦਾ, ਚਲੋ ਸਾਂਭ ਲੂ ਕੋਈ ਤੇ।
ਕਰ, ਆਪ ਹੀ ਕਰ ਦੋ।
ਅਠਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਹਾਂ ਨਾ ਹੀ ਜੱਸ ਨਾਲ ਅਠਾਈ ਹਜ਼ਾਰ ਦੀ ਵੀਰ ਜੀ ਕਹਿਤੀ ਕਰ ਦੋ ਵੀਰ ਜੀ,
ਜੱਸ ਨਹੀਂ ਆ, ਇੱਕੋ ਗੱਲ ਕਰ ਦਈਏ, ਪੰਜਾਹ ਦਾ ਜੋੜਾ ਹੀ ਦੇ ਦਈਏ।
ਦੇ ਦਾਂਗੇ ਵੀਰ ਜੀ। ਚਲੋ ਕਿਸੇ ਦਾ ਭਲਾ ਹੋਊਗਾ, ਹਰ ਆਏ ਮਾੜਾ ਸਾਂਭੋ ਉਹਨਾਂ, ਚਲੋ ਉਹਨਾਂ ਦੀ ਆਪਣੀ ਮਿਹਨਤ ਕਰਨਗੇ ਆਪਣੇ, ਬਾਕੀ ਸਾਂਭਣੀਆਂ ਪੈਣੀਆਂ ਵੀਰ ਜੀ।
ਅੱਛਾ, ਜੋੜਾ ਹੀ ਜਿਹੜਾ ਵਾ ਪੰਜਾਹ ਦਾ ਨਾ, ਪੰਜੀ ਪੰਜੀ ਦੇ ਹਿਸਾਬ ਨਾਲ ਕੋਈ ਜੋੜਾ ਲੈ ਜੇ ਹਨਾ।
ਜੇ ਜੋੜਾ ਖੜੋ ਵੀਰ ਜੀ ਪੰਜਾਹ ਦਾ, ਜੇ ਕੱਲੀ ਕੱਲੀ ਖੜੋ ਫਿਰ ਉਸ ਹਿਸਾਬ ਨਾਲ ਮੁੱਲ ਪਊ ਵੀਰ ਜੀ ਦਾ।
ਠੀਕ ਹੈ ਜੀ, ਠੀਕ, ਫਿਰ ਉਸ ਹਿਸਾਬ ਨਾਲ ਅਠਾਈ ਦੀ ਤੇ ਉਹ ਪੰਜੀ ਦੀ ਹਨਾ।
ਹਾਂਜੀ, ਪੰਜੀ ਦੀ ਵੀਰ ਜੀ, ਹਾਂ ਨਾ।
ਠੀਕ ਹੈ, ਤੇ ਬਾਕੀ ਚਲੋ ਤਸੱਲੀ ਕੋਈ ਵੀਰ ਇੱਥੋਂ ਕਰਕੇ ਲੈ ਜੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।